ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਵੈੜ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਵੱਛੀ ਤੁਹਾਨੂੰ ਦਿਖਾਉਣੀ ਆ। ਖੀਰੀ ਵੱਛੀ ਆ, ਔਂਸਰ ਵੱਛੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਵੈੜ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ। ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈ 99144 394। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਤੇ ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਚੀਵਿੰਡ।
ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਇੱਕ ਤੋਕੜ ਗੱਭਣ ਵੈੜ ਤੇ ਇੱਕ ਖੀਰੀ ਵੈੜ ਹੈ, ਹਨਾ?
ਹਾਂਜੀ ਹਾਂਜੀ।
ਠੀਕ, ਪਹਿਲਾਂ ਵੈੜ ਆਹੀ ਵੱਛੀ ਦਿਖਾ ਦਈਏ।
ਕੋਈ ਪਹਿਲਾਂ
ਆਹ ਝੋਲੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਝੋਲੀ ਝਾੜੀ ਬੜੀ ਸਾਫ ਹੈ ਹਰਪ੍ਰੀਤ ਜੀ। ਆਵੇ ਝੋਲੀ ਦਾ
ਆਹ ਵੇਖ ਸਕਦੇ ਜੀ। ਤੇ ਕਿੰਨੀ ਕੁ ਉਮਰ ਦੀ ਜੇ ਪਤਾ ਜੀ?
ਇਹ ਹਰਪ੍ਰੀਤ ਜੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੇ ਇਹਦੇ 15-16 ਮਹੀਨਿਆਂ ਦੀ।
ਅੱਛਾ, ਠੀਕ ਆ।
ਹਾਂਜੀ।
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਜੀ?
ਮਾਂ ਦੇ ਦੁੱਧ ਰਿਕਾਰਡ 20 ਕਿਲੋ ਦਿੰਦੀ ਰਹੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਅਜੇ ਬਣੀ ਨਹੀਂ ਆ ਗਾੜੀ, ਹਨਾ?
ਬਣੀ ਨਹੀਂ ਵੀਰ ਜੀ,
ਤੇ ਬਾਕੀ ਜਿਹੜਾ ਕੋਈ ਲੈ ਜਾਊਗਾ ਸਾਂਭ ਵਾਲਾ ਤੇ ਗਾਂ ਜਲਦੀ ਤਿਆਰ ਹੋ ਜਾਊਗੀ ਹੁਣ।
ਤਿਆਰ ਹੋ ਜੂਗੀ ਹਰਪ੍ਰੀਤ ਜੀ। ਹੁਣ ਤੇ ਕੋਈ ਹੱਥ ਭੰਨ ਲੂਗਾ ਵੀ ਵੱਛੀ। ਚਲੋ ਵੀ
ਬਾਕੀ ਸਾਂਭ ਦੀ ਲੋੜ ਆ। ਤੇ ਹੁਣ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ 12,000 ਰੁਪਏ।
ਅੱਛਾ, 12,000।
ਹਾਂਜੀ, ਉਹ ਕਰ ਲਾਂਗੇ ਵੀਰ ਜੀ ਫੋਨ ਤੇ।
ਬਾਕੀ ਚਲੋ ਮੌਕੇ ਤੇ ਹੋ ਜਾਊਗਾ। ਠੀਕ ਆ। ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ, ਇੱਧਰ ਨੂੰ ਕਰਿਓ ਚਿਹਰਾ ਇਹਦਾ ਇੱਧਰ ਨਾ ਵੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਆ ਵੈੜ ਤੁਹਾਨੂੰ ਦਿਖਾਈਏ।
ਇਹ ਹੈ ਹਰਪ੍ਰੀਤ ਜੀ ਵੈੜ 3 ਮਹੀਨਿਆਂ ਦੀ ਗੱਭਣ ਜੀ, ਦੁੱਧ ਠੰਡਾ 6 ਕਿਲੋ,
ਅੱਛਾ ਜੀ, 6 ਕਿੱਲੋ ਹੈਗਾ ਪੱਕਾ ਦੁੱਧ।
ਠੰਡਾ ਦੁੱਧ 6 ਕਿਲੋ, 3 ਮਹੀਨਿਆਂ ਦੀ ਗੱਭਣ। ਤੇ ਚੋਣ ਲੱਗੀ ਹਰਪ੍ਰੀਤ ਜਿਹੜੇ ਇਹ ਥਣ ਲੱਗਾ ਕਿਹੜੀ ਕਿਹੜੀ ਚਵਾਈ ਧਾਰ ਵੇਖ ਕੇ ਹੋਇਆ ਪੁੱਤ।
ਠੀਕ
ਚਵਾਈ ਵਾਲੀਆਂ ਤੇ ਕਿਆ ਬਾਤਾਂ ਹਰਪ੍ਰੀਤ ਜੀ,
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਇਹਨੇ ਸਾਰੀਆਂ ਗਰਮੀਆਂ ਚਾਹ ਪਾਣੀ ਦਾ ਸਾਰੀ ਜਾਣਾ ਆ ਤੇ ਗਾਂ ਸਿਆਲਾਂ 'ਚ ਸੂ ਪੈਣਾ ਇਹਨੇ।
ਬੜਾ ਵਧੀਆ ਹਰਪ੍ਰੀਤ ਜੀ, ਬੜਾ ਵਧੀਆ। ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ। ਇਹਨੇ ਦੁੱਧ ਵੀ ਦੇਈ ਜਾਣਾ ਤੇ ਗਾਂ ਗੱਭਣ ਵੀ ਆ। ਚੱਬੂ ਦਾ ਥੋੜਾ ਜਿਹਾ ਕਰਦੀ ਆ, ਚੱਬੂ ਦੀ ਆਦਤ ਨਹੀਂ ਇਹਨੂੰ।
ਇੰਨਾ ਚਲੋ ਤੁਸੀਂ ਹੱਥ ਪਾਓ,
ਬਾਕੀ ਫਿਕਸ ਜਿਹਾ ਬਹਾਨਾ ਜਿਹੜਾ ਇਹਦਾ ਜੀ। ਲੈ ਜਾਓ।
ਉਦਾਂ ਡਰਦੀ ਆ ਵੀਰ ਜੀ, ਡਰਦੀ।
ਇਹ ਆ ਵੀ ਥੋੜਾ ਡਰਦੀ ਡਰਦੀ ਜੀ ਆ ਪਸ਼ੂ, ਕਈ ਵਾਰੀ ਬਾਹਰਲੇ ਬੰਦੇ ਤੋਂ ਡਰ ਜਾਂਦਾ। ਬਾਕੀ ਆ ਫਿਕਸ ਜਿਹਾ ਹਵਾਨਾ। ਸੂਆ ਵੀਰ ਜੀ ਇਹਦਾ ਪਹਿਲਾਂ ਹੀ ਜੇ?
ਹਾਂਜੀ ਹਾਂਜੀ, ਪਹਿਲਾਂ ਜੀ।
ਤੇ ਗਾੜੀ ਗਾਂ ਦੂਸਰਾ ਸੂਆ ਇਹਨੂੰ।
ਦੂਜੇ ਦੀ ਗੱਭਣ ਹੈ ਜੀ।
ਕਿੰਨਾ ਪਾਉਣਾ ਇਹਦਾ ਮੁੱਲ ਫਿਰ?
25,000 ਰੁਪਏ ਦੇ ਦੀ।
25,000 ਫਿਰ ਕਰ ਦਈਏ ਥੋੜਾ ਬਹੁਤਾ ਮਾਨ ਹੋਰ।
1000 ਹੋਰ ਕਰਦਾ।
ਅੱਛਾ, 24,000 ਦੀ ਦੇ ਦੋਗੇ?
23.5 ਦੀ ਦੇ ਹਾਂਜੀ।
23.5 ਦੀ। ਤੇ ਸੱਜਰ ਕਿੰਨਾ ਕੁ ਦੁੱਧ ਕੱਢੀ ਜਾਊ?
ਸੱਜੇ ਨਾਲ ਵੀ ਜੀ 12 ਕਿਲੋ ਦਾ ਰਿਕਾਰਡ ਇਹਦਾ।
ਅਗਲੇ ਸੂਏ ਕਿੰਨਾ ਕੱਢੀ ਜਾਊਗੀ?
ਉਹ ਵੇਖੋ ਤੇ ਅਗਲੇ ਸਾਂਭ ਤੇ ਹਰਪ੍ਰੀਤ ਜੀ।
ਠੀਕ ਆ, ਠੀਕ, ਚਲੋ।
ਦੁੱਧ ਡੰਗਰ ਤੇ ਡਿਪੈਂਡ ਨਹੀਂ ਕਰਦਾ ਹਰਪ੍ਰੀਤ, ਦੁੱਧ ਡਿਪੈਂਡ ਕਰਦਾ ਵਾ ਚੋਣ ਵਾਲੇ ਦੇ, ਵਾਲੇ ਦੀ ਸੇਵਾ ਦੇ,
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਜਿਹੋ ਜਿਹੀ ਕੋਈ ਸਾਂਭ ਕਰ ਲੂਗਾ, ਉਹੋ ਜਿਹਾ ਦੁੱਧ ਇਹ ਦੇਈ ਜਾਊਗੀ।
ਉਹੋ ਜਿਹਾ ਦੁੱਧ ਦੇ ਦੂ ਜੀ। ਹਾਂਜੀ, ਉਹ ਤਾਂ ਹੈ ਚੰਗੀ ਆ, ਪਹਾੜਾ ਪਾਵੇ ਭਾਵੇਂ ਕੋਈ ਨਾ ਪਾਓ ਵੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਬਾਕੀ ਇਹ ਆ ਵੀ ਹੈ ਠੰਡੀ ਸੀਲ ਆ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਆਣ ਜਾਣ ਕੇ ਕੋਈ ਵੇਖ ਲੇ।
ਹਾਂ, ਕੋਈ ਉਹ ਨਹੀਂ, ਭਾਵੇਂ ਜਿੱਦਾਂ ਮਰਜ਼ੀ ਕੋਈ।
ਤੇ ਚੈੱਕ ਪਾਸ ਕਿੰਨੇ ਦਿਨਾਂ 'ਚ ਕਰਵਾ ਲੇ ਕੋਈ?
ਮੈਂ ਹਰਪ੍ਰੀਤ ਜੀ ਇੱਥੋਂ ਜਿਹਨੇ ਇੱਥੋਂ ਕਰਾ ਕੇ ਖੜਨੀ ਇੱਥੋਂ ਕਰਾ ਕੇ ਲੈ ਜੇ, ਜਿਹਨੇ ਜਾ ਕੇ ਕਰਨੀ ਭਾਵੇਂ ਜਾ ਕੇ ਕਰਾ ਲੇ।
ਕਿੰਨੇ ਕੁ ਦਿਨਾਂ 'ਚ ਫਿਰ ਵੀ?
ਡਾਕਟਰ ਆ ਹੀ ਜਾਂਦਾ, ਭਾਵੇਂ 2 ਦਿਨਾਂ ਨੂੰ ਫੋਨ ਲਾ ਲਿਆ।
2 ਦਿਨਾਂ ਦੇ ਵਿੱਚ ਵਿੱਚ ਕਰਾ ਲੇ ਹਨਾ?
ਹਾਂਜੀ ਹਾਂਜੀ, ਕਰਾ ਲੇ ਜੀ।
2 ਦਿਨਾਂ ਤੱਕ ਤੁਹਾਡੀ ਜ਼ਿੰਮੇਵਾਰੀ ਰਹੂਗੀ,
ਉਹ ਵੇਖੋ ਵੱਛੀ ਦਾ ਥਣ ਵੇਖੋ ਕਿੱਡੇ ਵਧੀਆ ਨਿਕਲ ਆਏ ਪਸਮ ਕੇ।
2 ਦਿਨਾਂ ਤੋਂ ਬਾਅਦ ਫਿਰ ਅਗਲੇ ਦੀ ਜ਼ਿੰਮੇਵਾਰੀ।
ਤੇ ਉਹ ਤੇ ਹਰਪ੍ਰੀਤ ਜੀ ਹੁਣ ਗੱਭਣ ਹੈ ਜਿਹੜੀ ਚੀਜ਼, ਅਸੀਂ ਆਖੀਏ ਵੀ ਨਹੀਂ ਜੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਇੱਥੋਂ ਨਿਕਲ ਗਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ ਹਾਂਜੀ
ਹੁਣ ਜਿਹੜੀ ਚੀਜ਼ ਅੰਦਰ ਆ ਮਹਾਰਾਜ ਦੇ ਹੱਥ ਵਾਸ ਆ, ਤੇ ਉਹ ਚਲੋ ਅਗਲਾ ਜਾ ਕੇ ਵਧੀਆ ਗੱਲ ਆ ਤੁਹਾਡੀ ਵੀ ਜਾ ਕੇ ਕਰਾ ਲੇ, ਅਗਲੇ ਦੇ ਮਨ ਤੋਂ ਸ਼ੰਕਾ ਵੀ ਦੂਰ ਹੋ ਜਾਂਦੀ ਹੈ।
ਹਾਂਜੀ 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 ਹਾਂਜੀ। ਤੇ ਆਹ ਥਣ ਦੇਖ ਸਕਦੇ ਜੀ ਤੇ। ਚਲੋ ਜੀ।